ਉਹ ਜਨਾਬ ਛੱਡੋ ਪਰੇ, ਤੁਸੀਂ ਤੇ ਜੇਦੀ ਕਰਕੇ ਬਹਿ ਗਏ ਜੇ, ਤੇ ਕੋਈ ਨਹੀਂ, ਤੁਹਾਡਾ ਸੇਵਾ ਪਾਣੀ ਮੈਂ ਕਰ ਦਿੰਦਾ ਵਾ ਤੇ ਮੈਂ ਆਪੇ ਥਾਣੇ ਆ ਜਾਊਂਗਾ।
ਨਾ ਨਾ, ਤੁਹਾਨੂੰ ਰਿਸ਼ਵਤ ਦੇ ਦੇਣ, ਸਾਨੂੰ ਸਰਕਾਰ ਪੈਸੇ ਦਿੰਦੀ ਏ। ਤੂੰ ਪਿੱਛੇ ਬਹਿ ਬੰਦਿਆਂ ਵਾਂਗੂ। ਵਾਹ ਇਹਨੂੰ ਪਿੱਛੇ।
ਉਹ ਵੇਖ ਲੈ ਲੈ ਕੇ ਵੇਖ ਲੈ ਮੰਮੀ, ਤੇਰੇ ਕੰਡੇ ਬੀਜੇ ਆਉਂਦੇ ਹੀ ਅੱਗੇ ਹੁਣ।
ਤੇ ਤੇ ਲੈ ਵੀ ਗਏ ਆ।
ਵੇਖ ਲੈ
ਤੂੰ ਮੇਰੇ ਗਾੜੀ ਨਖੱਤਿਆ ਪਈ ਜਾ, ਕੋਹ ਨਾ ਕੋ ਕਰ ਹੁਣ।
ਕਰ ਕੀ, ਨਾਲ ਚੱਲ ਉਹਨਾਂ ਦੇ ਵੀ, ਹੋਰ ਕੀ ਕਰਨਾ?
ਮੈਂ ਕਿੱਥੇ ਜਾਣਾ? ਮੈਂ ਨਹੀਂ ਕਿਤੇ ਵੀ ਜਾਣਾ, ਚੱਲ ਨਾਲ।
ਉਹ ਲੇਡੀਜ਼ ਪੁਲਿਸ ਲੈ ਕੇ ਆਉਣੀ ਉਹਨਾਂ ਨੇ ਹੁਣੇ,
ਉਹ ਕਿਤੇ ਨਹੀਂ ਆ ਚਲੀ ਪੁਲਿਸ, ਇੱਧਰ ਆਇਆ ਤੂੰ।
ਨਾਲੇ ਜੱਸ ਨੂੰ ਕੱਢ ਬਾਹਰ ਹੁਣੇ ਹੀ।
ਵੇਖ ਮੰਮੀ, ਹੁਣ ਕਿੱਦਾਂ ਡੇ ਨੇ ਪਖੰਡ ਕਰਨ ਹੈ।
ਮੈਂ ਤੇ ਇੱਕ ਕੰਮ ਆਨੀ, ਕਿਤੇ ਜਨਾਨੀ ਪੁਲਿਸ ਹੁੰਦੀ ਨਾ, ਇਹਨੂੰ ਜੀਵਨ ਨੂੰ ਵੀ ਨਾਲ ਹੀ ਖੜਦੀ।
ਆਹੋ, ਜੇ ਕੰਮ ਚੰਗੇ ਕੀਤੇ ਹੁੰਦੇ ਤੇ ਇੱਥੋਂ ਤੱਕ ਨਾ ਗੱਲ ਆਉਂਦੀ।
ਸਾਡੇ ਕਲੇਜੇ ਨੂੰ ਅੱਗ ਲਾਈ ਆ, ਹੁਣ ਆਪਣੇ ਨੂੰ ਵੀ ਲੱਗੀ ਆ ਨਾ, ਸਾਡੀਆਂ ਚੀਜ਼ਾਂ ਤਾਂ ਲੈ ਗਈ ਆ, ਤੈਨੂੰ ਖਾਣੀਆਂ ਹੀ ਨਾ ਮਿਲਣ ਕਿਤੇ।
ਹੁਣ ਰੋਂਦੀ ਏ। ਕੋਈ ਨਹੀਂ ਮੰਮੀ, ਫਿਕਰ ਨਾ ਕਰੋ, ਵੇਖਿਓ ਆਪੇ ਹੀ ਦੇਣਗੇ ਲਿਆ ਕੇ ਜਿੱਥੋਂ ਮਰਜ਼ੀ।
ਵੇਖ ਲਿਆ ਈ, ਆਹ ਕੁਛ ਕੀਤਾ ਨਾ ਭੂਆ ਨੇ, ਏਦਾਂ ਹੀ ਸ਼ੁਰੂ ਤੋਂ ਸਾਡੇ ਨਾਲ ਕਰਦੀ ਰਹੀ ਹੈ, ਤਾਂ ਹੀ ਇਹਦਾ ਸੀ ਨਾ ਕਿਸੇ ਪਾਸਿਓਂ ਦਮ ਨਹੀਂ ਕਦੀ ਖਾਧਾ ਹੈਗਾ, ਪਰ ਇਹਨੇ ਫਿਰ ਵੀ ਸਾਨੂੰ ਕਾਬੂ ਕਰ ਹੀ ਲਿਆ।
ਕੋਈ ਗੱਲ ਨਹੀਂ ਮੰਮੀ, ਕਿੰਨਾ ਕੁ ਚਿਰ ਚਲਾਕੀਆਂ ਕਰ ਲੈਂਦੇ, ਕਦੇ ਨਾ ਕਦੇ ਤਾਂ ਫੜਿਆ ਹੀ ਜਾਣਾ ਬੰਦਾ ਨੇ।
ਚਲੋ ਮੰਮੀ, ਕੋਈ ਗੱਲ ਨਹੀਂ। ਉਹੀ ਨਾ।
ਸਾਰਾ ਕਸੂਰ ਨਾ ਜੀਵਨ ਦਾ ਵਾ, ਮਨਜਿੰਦਰ ਨਹੀਂ ਏਦਾਂ ਦਾ ਹੁੰਦਾ ਕੋਈ ਵੀ।
ਪਰ ਮੰਮੀ ਹੈ ਤੇ ਹੁਣ ਦੋਵਾਂ ਦਾ ਹੀ ਹੈ ਨਾ, ਜਦੋਂ ਉਹ ਵੀ ਨਾਲ ਰਲ ਗਿਆ ਤੇ।
ਆ ਚੱਲ ਉਹੋ ਹੀ ਸਮਝਾ ਲੈਂਦਾ ਵੀ ਇਹ ਕੰਮ ਤੂੰ ਨਾ ਕਰ।
ਜਦੋਂ ਮੰਮੀ ਆਪਾਂ ਕਿਸੇ ਦੇ ਲਾਗੇ ਕਿਸੇ ਦੀ ਬਖਤੋਈ ਕਰਦੇ ਰਵਾਂਗੇ, ਕਰਦੇ ਰਵਾਂਗੇ, ਤੇ ਫਿਰ ਅਗਲੇ ਦੇ ਮਨ 'ਚ ਜ਼ਹਿਰ ਤੇ ਆਪੇ ਭਰਿਆ ਜਾਂਦਾ ਵਾ।
ਚੱਲ ਕੋਈ ਨੀ, ਹੁਣ ਨਾਲੇ ਤਾਂ ਨੂੰਹ ਦੇ ਸਾਹਮਣੇ ਬੇਇੱਜ਼ਤੀ ਕਰਾਈ ਏ।
ਤੇ ਨਾਲੇ ਪਿੰਦਰ ਉਦਣ ਤਾਂ ਹੀ ਆਂਦੇ ਸੀ ਵੀ ਹੁਣੇ ਵੇਖ ਲਓ, ਮੁੜ ਕੇ ਕੱਲ ਨੂੰ ਨਾ ਕਿਉਂ ਵਿੱਚ ਮਨ 'ਚ ਚੋਰ ਹੀ, ਤਾਂ ਹੀ ਤੇ ਬਾਰ ਬਾਰ ਆਂਦੇ ਸੀ ਵੀ ਮੈਨੂੰ ਨਾ ਕੁਛ ਕਿਉਂ, ਮੇਰੇ ਘਰ ਨਾ ਵੜਿਓ, ਨਹੀਂ ਤੇ
ਆਹੋ। ਹੂੰ।
ਪਿੰਦਰ, ਚੱਲ ਆਹ ਕੰਮ ਤਾਂ ਹੁਣ ਹੋ ਗਿਆ, ਤੇ ਜਿਹੜੀ ਅਸੀਂ ਪੈਲੀ ਦੀ ਗੱਲ ਕੀਤੀ ਉਹਦਾ ਕੀ ਬਣੇਗਾ?
ਕੀ ਲੋੜ ਸੀ ਇੰਨੀ ਗੱਲ ਕਹਿਣ ਦੀ।
ਮੈਨੂੰ ਤਾਂ ਉਹ ਫਿਕਰ ਪਿਆ।
ਕੋਈ ਗੱਲ ਨਹੀਂ ਮੰਮੀ, ਉਹ ਵੀ ਹੋ ਜਾਏਗਾ ਸਭ ਕੁਝ। ਹੁਣ ਇੱਧਰੋਂ ਵੇਹਨੇ ਆ।
ਤੁਹਾਡੇ ਆ ਮੰਮੀ ਕੱਲਾ ਇਹੋ ਹੀ ਆ ਜਿਹੜਾ ਸੋਨਾ ਇੱਧਰੋਂ ਆਇਆ, ਬਾਕੀ ਤੇ ਸਾਡੇ ਕੋਲ ਹੈ ਹੀ ਆ ਨਾ ਸਾਰਾ, ਤੇ ਉਹ ਤਾਂ ਠਾਂ ਕਰ ਲਓ ਹਾਂ।
ਨਾ ਹੋ।
ਜ਼ਰੂਰੀ ਹੈ ਕਿ ਤੁਸੀਂ ਉਹ ਵੀ ਦੇਣਗੇ ਤੇ ਫੇਰ ਹੀ ਉਹ ਪਾਸੇ ਤੁਰਨਾ ਵਾ? ਇੱਕ ਉਹਨਾਂ ਨੂੰ ਥੋੜੇ ਬਹੁਤੇ ਪੈਸੇ ਦਿਓ, ਬਾਕੀ ਬਾਅਦ ਵਿੱਚ ਕਰ ਲਾਂਗੇ।
ਚਲੋ ਕੋਈ ਨਹੀਂ, ਆਇਓ ਜਾ ਕੇ ਡੈਡੀ ਨੂੰ ਦੱਸਦੇ ਆ।
ਮੰਮੀ ਮੇਰੀ ਸੁਣ ਗੱਲ, ਇਹਨੂੰ ਵੀ ਬਾਹਰ ਕੱਢ, ਇਹ ਨਾ ਹੋਵੇ ਲੇਡੀਜ਼ ਪੁਲਿਸ ਆ ਜਾਵੇ, ਤੈਨੂੰ ਤਾਂ ਘਸੀਟਣਾ ਹੀ ਘਸੀਟਣਾ, ਤੇ ਜੇ ਇਹ ਮਰ ਗਈ ਤੇ ਹੋਰ ਜ਼ਿਆਦਾ ਘਸੀਟਣਾ ਹੀ ਆ।
ਚਲ ਕੋਈ ਨਹੀਂ, ਮੈਂ ਖੋਲ ਦਿੰਨੀ ਆ।
ਹੱਦ ਹੋ ਗਈ ਆ ਤੁਹਾਡੇ ਵਾਲੀ। ਕਿੰਨੇ ਦਿਨ ਹੋ ਗਏ ਤੁਸੀਂ ਮੈਨੂੰ ਅੰਦਰ ਬੰਦ ਕੀਤਾ ਵਾ? ਤੁਸੀਂ ਵੀ ਨਹੀਂ ਕੁਝ ਕਰ ਸਕਦੇ ਹੈਗੇ ਜਿਹੜਾ ਮੈਨੂੰ ਅੰਦਰ ਬੰਦ ਕੀਤਾ ਇਹਨਾਂ ਨੇ।
ਮੈਂ ਕੀ ਕਰਾਂ, ਮੇਰੇ ਕੋਲ ਚਾਬੀ ਆ।
ਹੱਦ ਆ, ਅੰਦਰ ਹੀ ਮਾਰ ਦੇਣਾ ਸੀ ਤੁਸੀਂ ਤਾਂ।
ਮੰਮੀ ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਸੋਨੇ ਦਾ ਤਾਂ ਸਿਆਪਾ ਮੁਕਾਤਾ ਸੀ ਤੇ ਹੁਣ ਕੀ ਪੰਗਾ ਪੈ ਗਿਆ ਵਾ?
ਡੈਡੀ ਨੂੰ ਜੋ ਲੈ ਕੇ ਗਈ ਪੁਲਿਸ, ਤੁਸੀਂ ਮੈਨੂੰ ਉਦੋਂ ਹੀ ਖੋਲਦੇ, ਮੈਂ ਸਾਰੀ ਸੱਚਾਈ ਉਦੋਂ ਹੀ ਦੱਸਦੀ। ਇਹਨੂੰ ਲੈ ਕੇ ਜਾਣਾ ਚਾਹੀਦਾ ਹੈਗਾ। ਨਾਲੇ ਤੁਹਾਨੂੰ ਸੋਨੇ ਦੀ ਗੱਲ ਦੱਸਦੀ ਆ, ਇਹਨਾਂ ਨੇ ਨਕਲੀ ਸੋਨਾ ਬਣਾ ਕੇ ਤੇ ਉਹਨਾਂ ਨੂੰ ਦਿੱਤਾ ਵਾ ਵਾਪਸ।
ਹਾਏ ਓ ਮੇਰੇ ਆ ਰੱਬਾ, ਇਹ ਮੰਮੀ
ਤੇ ਮੈਨੂੰ ਉਦੋਂ ਪਤਾ ਲੱਗ ਗਿਆ ਤੇ ਤਾਈਓ ਤੇ ਇਹਨਾਂ ਦੋਵਾਂ ਜਣਿਆਂ ਨੇ ਮੈਨੂੰ ਧੱਕੇ ਮਾਰ ਕੇ ਅੰਦਰ ਬੰਦ ਕੀਤਾ ਹੈਗਾ।
ਵੇਖ ਲਾ, ਡੈਡੀ ਨੂੰ ਵੀ ਨਾਲ ਲਾ ਲਿਆ ਇਹਨੇ।
ਇਹ ਤੇ ਇਦਾਂ ਦੀ ਬੁੱਢੀ, ਇਹਨੂੰ ਤੇ ਨਰਕਾਂ ਵਿੱਚ ਵੀ ਨਹੀਂ ਥਾਂ ਮਿਲਣੀ ਜਿੱਦਾਂ ਦੀ ਇਹ ਕਰਤੂਤਾਂ ਕਰਦੀ ਆ।
ਮੰਮੀ ਹੁਣ ਤੂੰ ਚੱਲੇਂਗੀ ਥਾਣੇ, ਮੈਂ ਤੈਨੂੰ ਦੱਸ ਦਿੰਨਾ ਵਾ।
ਹੁਣ ਤੇ ਇਹਨੂੰ ਮੈਂ ਆਪ ਛੱਡ ਕੇ ਆਉਣਾ ਵਾ, ਮੈਂ ਨਾਲੇ ਉਹਨਾਂ ਨੂੰ ਦੱਸ ਕੇ ਆਉਂਦੀ, ਮੈਨੂੰ ਵੀ ਅੰਦਰ ਬੰਦ ਕਰਦੀ ਇਹ।
ਬੜਾ ਮਾੜਾ ਕੰਮ ਕਰ ਦਿੱਤਾ। ਹੁਣ ਤੁਰ ਪਈ ਨਾਲ ਮੇਰੇ ਥਾਣੇ, ਮੈਂ ਨਹੀਂ ਇੱਕ ਵੀ ਮਿੰਟ ਰੱਖਣੀ।
ਚਲੋ ਮੈਂ ਤੁਹਾਨੂੰ ਲੈ ਕੇ ਜਾਂਦੀ ਹੁਣ।
ਚੱਲ ਮੰਮੀ, ਹੁਣ ਤੇ ਤੈਨੂੰ ਜਾਣਾ ਪੈਣਾ ਵਾ।
ਹਾਏ ਹਾਏ ਵੇ ਮਰ ਜਾਣਿਆ, ਤੂੰ ਤੇ ਮੇਰਾ ਪੁੱਤ ਵਾ, ਤੂੰ ਕਿੱਡਿਆ ਏਦਾਂ ਕਰਨ?
ਪੁੱਤ ਵਾ ਤੇ ਪੁੱਤ ਨੇ ਚੋਰੀ ਕੀਤੀ ਆ, ਪੁੱਤ ਚੱਲ ਜਵੇ।
ਲੈ ਕੇ ਚੱਲੋ, ਐਵੇਂ ਨਾ ਸੁਣੋ ਇਹਨਾਂ ਦੀਆਂ ਗੱਲਾਂ।
ਵੇ ਜ਼ਬਾਨ ਬੰਦ ਕਰ ਆਪਣੀ।
ਹੁਣ ਅੱਗੇ ਸਾਡੀ ਨਹੀਂ ਸੁਣੀ ਤੇ ਹੁਣ ਅਸੀਂ ਕਾਹਤੋਂ ਸੁਣੀਏ ਇਹਨਾਂ ਦੀ?
ਆ ਤਾਂ ਅੱਗੇ ਹੋਣੀ ਆ, ਇਹ ਤੇ ਚਾਹੁੰਦੀ ਸੀ ਬੜੇ ਚਿਰ ਦਾ ਮੈਨੂੰ ਘਰੋਂ ਬਾਹਰ ਕੱਢਣਾ।
ਉਹ ਮੰਮੀ ਇਹਦਾ ਨਹੀਂ ਕਸੂਰ ਹੈਗਾ ਕੋਈ ਵੀ। ਤੁਸੀਂ ਜੇ ਇਹ ਕੰਮ ਕੀਤਾ ਵਾ ਨਾ ਤੇ ਲੇਡੀਜ਼ ਪੁਲਿਸ ਆਉਣੀ ਆ ਘਰ, ਜੇ ਨਾ ਲੈ ਕੇ ਗਏ।
ਤੇ ਕਿਤੇ ਨਹੀਂ ਆਉਣੀ। ਮੈਂ ਕੀ ਕੀਤਾ ਵਾ? ਮੈਂ ਕਤਲ ਕਰਤਾ ਕਿਸੇ ਦਾ? ਲੇਡੀਜ਼ ਪੁਲਿਸ ਆਉਣੀ ਆ, ਕੋਈ ਨਹੀਂ ਆਉਂਦਾ।
ਸਾਰਾ ਕਸੂਰ ਮੰਮੀ ਤੇਰਾ ਵਾ, ਪਿਓ ਮੇਰਾ ਕੁੱਟ-ਕੁੱਟ ਮਾਰ ਦੇਣਾ ਉਹਨਾਂ ਨੇ ਉੱਥੇ।
ਐਵੇਂ ਮਾਰ ਦੇਣਾ ਵਾ, ਉਹਨਾਂ ਦੀ ਕੀ ਜ਼ਰੂਰਤ ਵਾ ਹੱਥ ਵੀ ਲਾ ਜਾਣ।
ਉਹ ਵੀ ਨਾਲ ਹੀ ਰਲੇ ਸੀਗੇ। ਕੋਈ ਗੱਲ ਨਹੀਂ, ਥੋੜਾ ਚਿਰ ਇਹਨਾਂ ਨੂੰ ਖਾਣ ਦਿਓ ਉੱਥੇ।
ਆ ਵੇਖ ਇਹਨੂੰ ਕਿੱਡੇ ਚਾਅ ਚੜੇ ਆ। ਹੈ ਮੈਂ ਪਰੇ ਹੋ, ਤੂੰ
ਉਹ ਚੱਲ ਮੰਮੀ, ਹੁਣ ਤੇ ਤੈਨੂੰ ਜਾਣਾ ਪੈਣਾ।
ਚਲੋ ਚਲੋ।
ਮੇਰਾ ਪੁੱਤ ਵਾ ਕਿ ਮੇਰਾ ਦੁਸ਼ਮਣ ਵਾ?
ਕਿਉਂ ਪਰੇ ਕਿਉਂ ਹੋ?
ਵੇ ਪਰਮ, ਦੋ ਮਿੰਟ ਰੁਕ ਜਾ, ਮੈਨੂੰ ਵੀ ਇੱਕ ਦੋ ਗੱਲਾਂ ਕਰ ਲੈਣ ਦੇ। ਜੇ ਚੰਗੇ ਕੰਮ ਕੀਤੇ ਹੁੰਦੇ ਅੱਜ ਆਹ ਦਿਨ ਤਾਂ ਨਾ ਵੇਖਣਾ ਪੈਂਦਾ। ਬੋਲ ਹੁਣ, ਕਿਉਂ ਨਹੀਂ ਬੋਲਦੀ ਹੈਗੀ?
ਬੋਲਣਾ ਕੀ ਆ, ਤੁਸੀਂ ਤੇ ਸ਼ਰੀਕਾਂ ਵਾਲੀ ਕਰਕੇ ਵਿਖਾਲਤੀ ਹੈ।
ਅਜੇ ਵੀ ਸ਼ਰੀਕਾਂ ਵਾਲੀ ਕੀਤੀ, ਸਾਡਾ ਸੋਨਾ ਲੈ ਗਈ, ਸਾਨੂੰ ਨਕਲੀ ਦੇਤਾ ਤੇ ਫਿਰ ਸਾਨੂੰ ਬਦਨਾਮੀ ਦੇਣ ਡਈ ਹੈ।
ਨਕਲੀ ਕੀ ਪਤਾ ਆਪਣੇ ਘਰੋਂ ਨਹੀਂ ਬਣਾ ਲਿਆ, ਮੈਂ ਤਾਂ ਅਸਲੀ ਦਿੱਤਾ ਸੀਗਾ, ਮੈਂ ਨਹੀਂ ਨਕਲੀ ਦਿੱਤਾ।
ਨਹੀਂ, ਇਹਨਾਂ ਗੱਲਾਂ ਨੇ ਤੈਨੂੰ ਆਹ ਦਿਨ ਵਿਖਾ ਲਏ ਨੇ। ਨਾਲੇ ਹੁਣ ਖਾਵੀਂ ਜੇਲ੍ਹ ਤੇ ਰੋਟੀਆਂ ਖਾਵੀਂ, ਨਾਲੇ ਮਸਰਾਂ ਦੀ ਦਾਲ ਖਾਵੀਂ ਉੱਥੇ।
ਦੇਣ ਵਿਖਾਲੇ ਆ। ਮੈਂ ਨਹੀਂ ਖਾਂਦੀ ਜੇਲ੍ਹ 'ਚ ਰੋਟੀਆਂ, ਪਰ ਤੁਸੀਂ ਬੜੀ ਸੋਹਣੀ ਕੀਤੀ। ਸਿਆਣੇ ਸੱਚ ਹੀ ਆਂਦੇ ਆ ਨਾ,
ਜਿਹੜੇ ਕੰਮ ਤੂੰ ਮੇਰੇ ਨਾਲ ਕੀਤੇ ਸੀ ਨਾ, ਤੇਰੇ ਅੱਗੇ ਆ ਗਈ, ਭੁਗਤ ਹੁਣ ਉੱਥੇ ਜਾ ਕੇ, ਖਾ ਧੱਕੇ ਜਿੰਨੇ ਖਾਦੇ ਜਾਂਦੇ ਆ।
ਭੁਗਤ ਉੱਥੇ ਜਾ ਕੇ। ਕੋਈ ਗੱਲ ਨਹੀਂ, ਜਾ ਆਪਣੇ ਘਰ ਦਾ ਕੰਮ ਕਰੋ ਜਾ ਕੇ।
ਮੇਰੇ ਘਰ ਦਾ ਛੱਡਿਆ ਕੱਖ ਨਹੀਂ।
ਉਹ ਚੱਲ ਮੰਮੀ ਤੁਰ।
ਤਾਈ ਜੀ, ਮੇਰੀ ਗੱਲ ਸੁਣੋ, ਤੁਸੀਂ ਐਵੇਂ ਨਾ ਮੱਥਾ ਮਾਰੋ। ਇਹਨਾਂ ਨੇ ਤਾਂ ਹੁਣੇ ਵੀ ਨਹੀਂ ਮੰਨਣਾ ਹੈਗਾ। ਇਹਨਾਂ ਨੂੰ ਛੱਡ ਕੇ ਉਹਨੇ ਉੱਥੇ ਆਪੇ ਉਹਨਾਂ ਨੇ ਮਨਾ ਲੈਣਾ ਵਾ।
ਨਿਕਲੈਣੀ ਆ, ਮੂੰਹ ਬੰਦ ਕਰ ਆਪਣਾ। ਨਾਲ ਰਲ ਰਲ ਕੇ ਤੂੰ ਬੇੜਾ ਗਰਕ ਕੀਤਾ ਸਾਰੇ ਘਰ ਦਾ।
ਨਹੀਂ, ਮੇਰੇ ਘਰ ਦਾ ਛੱਡਿਆ ਵੀ ਤੂੰ ਕੀ ਸੀ? ਕੱਲ ਮੇਰੀ ਨੂੰਹ ਆਈ ਤੇ ਤੂੰ ਜਾ ਕੇ ਸਿਖਾਲਣ ਡੈ ਪਈ ਆ ਤੇ ਮਿੱਠੀ ਮੁੱਠੀ ਬਣ ਕੇ ਤੇਰੇ ਕੋਲ ਸਾਰਾ ਕੁਝ ਕੱਢ ਲਿਆਈ। ਅਜੇ ਵੀ ਤੇਰੇ ਦਿਲ 'ਚ ਸਾਨੂੰ ਪਤਾ ਨਹੀਂ, ਮੈਂ ਤਾਂ ਤੈਨੂੰ ਪਹਿਲਾਂ ਜਾਣਨੀ ਹਾਂ।
ਜੇ ਨਹੁੰ ਹੀ ਤੇ ਅੰਦਰ ਪਾ ਕੇ ਰੱਖਦੀ ਆਪਣੀ ਨਹੁੰ ਨੂੰ, ਕਿਉਂ ਬਾਹਰ ਕੱਢ ਦਿੰਦੀ ਸੀਗੀ?
ਨਹੀਂ, ਉਦੋਂ ਤਾਂ ਮਗਰੋਂ ਜਾਨੀ ਹੈ, ਫੋਨ ਕਰਕੇ ਦਵਾ ਦਵਾ ਆ ਜਾ ਸ਼ਹਿਰ ਚੱਲੀਏ, ਉਹਦੇ ਕੋਲ ਜਿਹੜਾ ਪੈਸਾ ਉਹ ਵੀ ਖਰਚਣ ਨਹੀਂ ਹੁੰਦੀ ਆ। ਤੇਰੇ ਦਿਲ 'ਚ ਮੈਨੂੰ ਪਤਾ ਨਹੀਂ, ਮੈਨੂੰ ਸਾਰਾ ਪਤਾ ਸੀ।
ਹੂੰ ਬੜੇ ਪੈਸੇ ਦੇ ਕੇ ਤੋਰੀ ਸੀ ਮੈਂ, ਜਾਣ ਨਹੀਂ ਚੰਗਾ ਭਲਾ ਤੈਨੂੰ। ਹਾਂ, ਪੈਸੇ
ਚਲੋ ਤੁਸੀਂ
ਨਾਲੇ ਸਾਡਾ
ਉਹ ਤਾਈ ਜੀ
ਕਿੱਥੇ ਲੈ ਕੇ
ਆ ਵੇਖੋ ਰੱਬ
ਮੇਰੀ ਗੱਲ ਸੁਣ।
ਜਾਣਾ ਵਾ?
ਦੇ ਰੰਗ, ਨਾਲੇ ਸਾਡਾ ਘਰ ਖਾਧਾ ਤੇ ਨਾਲੇ ਫਿਰ ਸਾਨੂੰ ਗੱਲਾਂ ਕਰਨ ਡਈ।
ਨਾ ਮੈਂ ਨਹੀਂ ਖਾਧਾ ਘਰ ਤੁਹਾਡਾ, ਘਰ ਸਾਂਭ ਕੇ ਰੱਖੋ ਆਪਣਾ, ਠੀਕ ਵਾ ਨਾ?
ਕੋਈ ਨੀ, ਹੁਣ ਭੁਗਤੇਂਗੀ, ਹੁਣ ਵੇਖੀ ਸਹੀ।
ਉਹ ਤਾਈ ਜੀ ਮੇਰੀ ਗੱਲ ਸੁਣੋ, ਪੁਲਿਸ ਕਰੂਗੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਮੰਮੀ ਹੁਣ ਫਿਰ
ਲੈ ਜਾ ਲੈ ਜਾ, ਇਹਨੇ ਕੱਖ ਨਹੀਂ ਛੱਡਿਆ ਸਾਡੇ ਘਰ ਦਾ, ਭੁਗਤ ਹੁਣ ਉੱਥੇ ਜਾ ਕੇ।
ਨਖੱਤਿਆ, ਤੂੰ ਤੇ ਮੇਰਾ ਪੁੱਤ ਵਾ, ਤੂੰ ਕਿ ਮੇਰੇ ਪੇਸ਼ ਪੈ ਗਿਆ ਅੰਤਰਿਆ। ਇਹ ਤੇ ਸ਼ਰੀਕ ਵਾ, ਇਹਨਾਂ ਸ਼ਰੀਕਾਂ ਵਾਲੀ ਕਰਕੇ ਦੱਸਦੀ ਆ ਵੇ ਤੂੰ ਸਮਝ ਜਾ।
ਜੇ ਕੋਈ ਚੰਗਾ ਜੇ ਕੋਈ ਚੰਗਾ ਕੰਮ ਕੀਤਾ ਹੁੰਦਾ ਨਾ ਤੇ ਆ ਵੇਖ ਹੁਣ ਧੱਕੇ ਖਾਣ ਡਈ ਹੈ ਨਾ, ਇਹ ਤੇਰੀ ਨੀਤ ਹੀ ਇਸ ਤਰ੍ਹਾਂ ਦੀ, ਤੂੰ ਤਾਂ ਧੱਕੇ ਖਾਣ ਡਈ ਹੈ।
ਮੇਰੀ ਨੀਤ ਨਹੀਂ ਏਦਾਂ ਦੀ, ਤੁਹਾਡੇ ਕੰਮ ਏਦਾਂ ਦੇ ਸੀਗੇ।
ਚਲੋ ਚਲੋ, ਲੜੋ ਨਾ, ਚਲੋ ਲੈ ਕੇ ਚੱਲੀਏ ਇਹਨਾਂ ਨੂੰ।
ਉਹ ਚੱਲ ਮੰਮੀ, ਜੇ ਉਹਨਾਂ ਦੀ ਚੀਜ਼ ਮਾੜੀ ਸੀ ਤੇ ਉਹਨਾਂ ਨੇ ਇਹ ਕੰਮ ਕਰਨਾ ਸੀ, ਕਹਿੰਦੇ ਕੰਮ ਕਰ ਛੜੇ ਆ।
ਚਲੋ ਚਲੋ
ਹੁਣ ਕਿਉਂ
ਛੱਡੋ ਮੈਨੂੰ।
ਚਲੋ ਚਲੋ।
ਛੱਡੀਏ ਕਿਉਂ?
ਚੱਲ ਹਾਂ, ਮਾੜੇ ਕੰਮ ਕੀਤੇ ਤੇ ਹੁਣ ਭੁਗਤਣ ਡਈ ਹੈ ਨਾ। ਜੇ ਮੇਰੀ ਹਿੱਕ ਤੇ ਦੀਵਾ ਬਾਲਦੀ ਹੈ ਨਾ, ਚੱਲ ਹੁਣ ਖਾ ਜੇਲ੍ਹ ਦੀਆਂ, ਨਾਲੇ ਤੈਨੂੰ ਮਿਲੂਗੀ ਉੱਥੇ ਦਾਲ ਮਸਰਾਂ ਦੀ ਤੇ ਮਰਜ਼ੀ ਖਾ ਖਾ ਕੇ ਉੱਥੇ ਹੀ, ਨਾਲੇ ਸਾਡੇ ਸਿਰ 'ਚ ਜੂਆਂ ਵੀ ਪੈਣੀਆਂ ਨੇ।
ਵੇਖ ਲਾ, ਸਾਰਾ ਪਿੰਡ ਵੇਖਣ ਡਿਆ ਸੀ ਹੁਣ।
ਪਿੰਡ ਨੇ ਦੇਖਣਾ ਹੀ ਆ, ਜਦੋਂ ਗਲਤ ਕੰਮ ਕਰਨੇ ਆ ਤੇ ਗਲਤ ਕੰਮਾਂ ਦੇ ਗਲਤ ਨਤੀਜੇ ਤਾਂ ਹੋਣੇ ਹੀ ਆ।
ਮੈਂ ਕੀ ਕਰਦਾ, ਮੈਂ ਨਾ ਛੱਡ ਕੇ ਆਉਂਦਾ ਨਾ ਤੇ ਪੁਲਿਸ ਘਰ ਆ ਜਾਣੀ ਸੀ, ਘਸੀਟ ਦੇ ਲੈ ਕੇ ਜਾਣਾ ਸੀ ਮੰਮੀ ਨੂੰ ਉਹਨਾਂ ਨੇ।
ਫਿਰ ਹੁਣ ਗਲਤ ਕੰਮ ਕੀਤੇ ਆ, ਕੀ ਕਰ ਸਕਦੇ ਆ? ਅਸੀਂ ਵੀ ਕਿੰਨਾ ਸਮਝਾਉਂਦੇ ਹੁੰਦੇ ਕਿ ਮੰਮੀ ਇਦਾਂ ਨਾ ਕਰੋ, ਉਦੋਂ ਤਾਂ ਡੈਡੀ ਵੀ ਨਾਲ ਰਲਾ ਲਿਆ ਨਾਲ ਹੀ।
ਹੁਣ ਤੇ ਮੇਰਾ ਮੈਨੂੰ ਤੇ ਇਹ ਮੇਰਾ ਪਿਓ ਨਾ ਕੁੱਟ-ਕੁੱਟ ਕੇ ਮਾਰ ਦੇ, ਮੈਂ ਇਸ ਕਰਕੇ ਛੱਡ ਕੇ ਆਇਆ ਆਪ ਆਪਣੇ ਹੱਥੀਂ।
ਕੁਛ ਨਹੀਂ ਹੁੰਦਾ, ਹੁਣ ਮੇਰੀ ਗੱਲ ਸੁਣੋ, ਹੁਣ ਉਹਨਾਂ ਨੂੰ ਛੱਡ ਤਾਂ ਆਏ ਆ, ਇਦਾਂ ਕਰੋ ਪੁਲਿਸ ਵਾਲਿਆਂ ਨੂੰ ਕਹੋ ਵੀ ਅਸੀਂ ਪੈਸੇ ਦੇ ਦਿੰਦੇ ਆ ਜਿੰਨਾ ਵੀ ਉਹਨਾਂ ਦਾ ਸੋਨਾ ਸੀਗਾ, ਤੇ ਦੋ ਦਿਨ ਉਹਨਾਂ ਨੂੰ ਇੱਥੇ ਰੱਖਣ ਨਾਲ ਇਹਨਾਂ ਦਾ ਦਿਮਾਗ ਟਿਕਾਣੇ ਆ ਜਾਊਗਾ, ਤੇ ਬਾਅਦ ਚੋਂ ਘਰ ਭੇਜ ਦੇਣ, ਕਹਿਣ ਕੁਛ ਨਾ ਉਹਨਾਂ ਨੂੰ। ਇਹੀ ਹੋ ਸਕਦਾ, ਹੁਣ ਆਪਾਂ ਹੋਰ ਕੀ ਕਰ ਸਕਦੇ? ਅਸੀਂ ਕਿਹੜਾ ਇਹਨਾਂ ਦੇ ਨਾਲ ਰਲੇ ਸੀਗੇ ਵੀ ਇਹ ਕੰਮ ਦੇ ਵਿੱਚ।
ਯਾਰ ਮੇਰੀ ਗੱਲ ਸੁਣ, ਮੈਂ ਬੰਦੇ ਲੈ ਕੇ ਤੇ ਤਾਂ ਹੀ ਜਾਂਦਾ ਚੰਗਾ ਲੱਗੂਗਾ ਨਾ ਕਿ ਉਹ ਅਗਲੇ ਰਾਜੀਨਾਮਾ ਕਰਨਗੇ। ਮਾਂ ਮੇਰੇ ਤੇ ਮਾੜੀ ਮੋਟੀ ਨੀਵੀਂ ਵੀ ਨਹੀਂ ਹੁੰਦੀ, ਉਹ ਤੇ ਪੁਲਿਸ ਵਾਲਿਆਂ ਸਾਹਮਣੇ ਆਕਣ ਡਈ ਸੀ।
ਕੋਈ ਗੱਲ ਨਹੀਂ, ਤੁਸੀਂ ਇੱਕ ਵਾਰੀ ਰੁਪਿੰਦਰ ਦੇ ਡੈਡੀ ਨਾਲ ਗੱਲ ਕਰਕੇ ਦੇਖਿਓ, ਕੀ ਪਤਾ ਮੰਨ ਜਾਣ। ਤੁਸੀਂ ਕਹੋ ਅਸੀਂ ਤੁਹਾਡਾ ਮੋੜ ਦਿੰਦੇ ਜੋ ਕੁਛ ਹੈਗਾ ਸੀਗਾ, ਦੱਸ ਦਿਓ ਸਾਨੂੰ ਕੀ ਇਹਨੇ ਲਿਆ ਵਾ, ਅਸੀਂ ਮੋੜ ਦਾਂਗੇ ਸਾਰਾ ਕੁਛ ਉਹਨਾਂ ਨੂੰ।
ਯਾਰ ਮੈਨੂੰ ਤੇ ਬੇਇੱਜ਼ਤੀ ਬੜੀ ਮਹਿਸੂਸ ਹੋਣ ਡਈ ਆ।
ਤੁਹਾਨੂੰ ਕਾਹਦੀ ਕਿਹੜੀ ਗੱਲ ਦੀ ਬੇਇੱਜ਼ਤੀ ਮਹਿਸੂਸ ਹੋਣ ਡਈ ਆ? ਅਸੀਂ ਕਿਹੜਾ ਕੋਈ ਗਲਤ ਕੰਮ ਕੀਤਾ ਵਾ?
ਗਲਤ ਕੰਮ ਅਸੀਂ ਨਹੀਂ ਕੀਤਾ, ਮੇਰੇ ਮਾਂ ਪਿਓ ਨੇ ਤੇ ਕੀਤਾ ਹੀ ਆ ਨਾ। ਮੈਂ ਪਿੰਡ ਦੇ ਵਿੱਚ ਕੀ ਮੂੰਹ ਵਿਖਾਉਣਾ ਵਾ? ਨਾਲੇ ਜਿਹਦਾ ਮਾਂ ਪਿਓ ਜੇਲ੍ਹ ਦੇ ਵਿੱਚ ਹੋਏ ਉਹਨੂੰ ਸਾਹ ਆਉਂਦਾ ਸੌਖਾ?
ਤੇ ਫਿਰ ਅਸੀਂ ਪਰ ਹੁਣ ਕੀ ਕਰ ਸਕਦੇ ਆ? ਅਸੀਂ ਤਾਂ ਵੱਧ ਤੋਂ ਵੱਧ ਇਹੀ ਕਰ ਸਕਦੇ ਨਾ ਵੀ ਜਿਹੜਾ ਇਹਨਾਂ ਨੇ ਉਹਨਾਂ ਤੋਂ ਸੋਨਾ ਲਿਆ ਉਹ ਮੋੜ ਦਾਂਗੇ ਵਾਪਸ, ਹੋਰ ਅਸੀਂ ਕੀ ਕਰੀਏ ਹੁਣ?
ਸਾਰੇ ਪਿੰਡ ਦੇ ਵਿੱਚ ਨੱਕ ਕਿੱਦਾਂ ਵਿਖਾਉਣੀ ਕੱਲ?
ਕੋਈ ਨਹੀਂ, ਤੁਸੀਂ ਜਾਓ ਇੱਕ ਵਾਰੀ ਪਿੰਦਰ ਦੇ ਡੈਡੀ ਨਾਲ ਗੱਲ ਕਰਕੇ ਆਓ, ਕੀ ਪਤਾ ਉਹ ਕੋਈ ਨਾ ਕੋਈ ਹੱਲ ਕੱਢ ਦੇਣ ਫਿਰ।
ਡੈਡੀ ਇੱਧਰ ਵੀ ਹੈ ਨਹੀਂ ਗੇ, ਪਤਾ ਨੀ ਕਿੱਥੇ ਚਲ ਗਏ। ਇਹਨਾਂ ਨੂੰ ਪਤਾ ਵੀ ਹੈਗਾ ਸੀ ਵੀ ਪੁਲਿਸ ਆਉਣੀ ਇੱਧਰ। ਫੋਨ ਕਰਦਾ ਇਹਨਾਂ ਨੂੰ। ਹੈਲੋ ਡੈਡੀ, ਕਿੱਥੇ ਹੋ? ਲੈ ਤੁਹਾਨੂੰ ਪਤਾ ਨਹੀਂ ਵੀ ਉੱਧਰ ਪੁਲਿਸ ਆਉਣੀ ਹੈ? ਆਹੋ ਆਈ ਸੀ, ਲੈ ਗਈ ਉਹਨਾਂ ਨੂੰ। ਹਾਂਜੀ। ਉਹ ਨਹੀਂ, ਹਾਂ ਆਪਣੇ ਥੋੜਾ ਹੀ ਉਹਨਾਂ ਨੂੰ ਘਰ ਲੱਭ ਗਿਆ ਤੇ ਉੱਧਰੋਂ ਹੀ ਚਲ ਗਏ ਹੁਣ। ਚਲੋ ਆ ਜਾਓ, ਆ ਜਾਓ ਤੁਸੀਂ ਘਰ ਨੂੰ। ਠੀਕ ਆ, ਠੀਕ ਆ। ਡੈਡੀ ਇੱਧਰ ਆ, ਮੈਂ ਆ ਜਾਓ।
ਇੱਧਰ ਬੈਠਾ ਵਾਂ।
ਆ ਆ ਗਏ, ਬਹਿ ਜਾਓ। ਤੁਸੀਂ ਗਏ ਕਿੱਥੇ ਹੋ?
ਉਹ ਬਾਹਰ ਨੂੰ ਨਿਕਲਿਆ ਮੋਟਰ ਵੱਲ ਨੂੰ, ਉਹ ਹਨੇਰੀ ਨਾਲ ਤਾਰਾਂ ਜੁੜੀਆਂ ਸੀ ਤੇ ਸੁੱਚੇ ਹੋਣਾ ਆਵਾਜ਼ ਮਾਰ ਲਈ।
ਅੱਛਾ,
ਉਹ ਡਏ ਵਿਚਾਰੇ ਨਾਲ ਬੱਤੀ ਵਾਲਿਆਂ ਨੂੰ ਸੱਦ ਕੇ ਤੇ ਉਹ ਡੰਡੇ ਡੁੰਡੇ ਬੰਨਣ ਡਏ ਸੀ ਵਿੱਚ।
ਠੀਕ ਆ। ਚਲੋ ਉਹ ਤਾਂ ਠੀਕ ਆ, ਤੇ ਤੁਹਾਨੂੰ ਪਤਾ ਤਾਂ ਹੈ ਹੀ ਵੀ ਮੈਂ ਥਾਣੇ ਹੋ ਕੇ ਆਇਆ ਤੇ ਉੱਧਰ ਪੁਲਿਸ ਆਉਣੀ ਸੀ, ਤੇ ਤੁਸੀਂ ਘਰ ਤੇ ਰਹਿੰਦੇ, ਆਈ ਪੁਲਿਸ ਉੱਧਰ।
ਹੂੰ ਪੁਲਿਸ ਆਈ?
ਤੇ ਹੋਰ, ਤੇ ਚਾਚੇ ਨੂੰ ਲੈ ਗਏ ਨੇ।
ਅੱਛਾ,
ਦੋ ਜਣੇ ਹੀ ਪੁਲਿਸ ਵਾਲੇ।
ਤੇ ਜੀਵਨ?
ਉਹ ਵੀ ਉਦਾਂ ਨਾ ਪਰਮ ਤੇ ਚਾਚੀ ਵੀ ਗਏ ਮਗਰ ਹੀ।
ਨਾਲ ਲੇਡੀ ਪੁਲਿਸ ਨਹੀਂ ਸੀ?
ਉਹ ਨਹੀਂ ਹੈਗੇ।
ਅੱਛਾ, ਉਦਾਂ ਜੀਵਨ ਗਈ ਆ।
ਹੂੰ।
ਫਿਰ ਉਹਨਾਂ ਨੇ ਇਹਨੂੰ ਵੀ ਸੱਦਿਆ ਹੋਣਾ ਹੀ।
ਆਹੋ, ਜਦੋਂ ਛੱਤ ਤੇ ਹੀ ਹਾਂ।
ਅੱਛਾ।
ਤੇ ਉਦਾਂ ਦਾਬੇ ਦੁਬੇ ਇਹਨਾਂ ਨੂੰ ਮਾਰਦੇ ਸੀ।
ਚੱਲ ਕੋਈ ਨਹੀਂ, ਹੁਣ ਆਊਗਾ ਸਵਾਦ।
ਆਹੋ।
ਹੈਂ?
ਤੇ ਹੁਣ ਆਪਾਂ ਕਿੱਦਾਂ ਕਰੀਏ, ਜਾਈਏ ਮਗਰ ਕਿ?
ਨਹੀਂ, ਅਜੇ ਅਸੀਂ ਕਰਨਾ ਜਾ ਕੇ, ਆਪੇ ਅਗਲੇ ਦੱਸਣਗੇ।
ਆਹੋ।
ਆ ਫੋਨ ਕਿਹਦਾ ਆ ਗਿਆ? ਆ ਵੇਖੀ ਭਲਾ ਕਿਹਦਾ, ਓਪਰਾ ਹੀ ਆ ਕੋਈ।
ਡੈਡੀ ਮੇਰੇ ਹਿਸਾਬ ਨਾਲ ਭਾਵੇਂ ਥਾਣਿਓਂ ਆਇਆ ਹੋਏ, ਮੈਂ ਉੱਥੇ ਤੁਹਾਡਾ ਨੰਬਰ ਲਿਖਾ ਕੇ ਆਇਆ ਹਾਂ।
ਥਾਣੇ ਆਇਆ?
ਉਹੀ ਹੋਣਾ, ਚੁੱਕ ਕੇ ਵੇਖੋ ਹੁਣ ਭਲਾ ਤੁਸੀਂ।
ਗੱਲ ਕਰ।
ਉਹ ਨਹੀਂ, ਤੁਸੀਂ ਆਪ ਕਰੋ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਹਾਂਜੀ, ਮਨਵੀਰ ਸਿੰਘ ਹੀ ਬੋਲਦਾ। ਅੱਛਾ ਅੱਛਾ, ਥਾਣੇ ਬੋਲਦੇ ਜੀ? ਠੀਕ ਆ ਜੀ, ਠੀਕ ਆ। ਕਿੰਨੇ ਕੁ ਵਜੇ? ਅੱਛਾ, ਚਲੋ ਕੋਈ ਗੱਲ ਨਹੀਂ ਜੀ, ਆ ਜਾਂਗੇ ਆਪਾਂ। ਠੀਕ ਹੈ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ। ਮੇਰੀ ਗੱਲ ਸੁਣ, ਥਾਣੇਦਾਰ ਦਾ ਫੋਨ ਆਇਆ ਸੀ।
ਅੱਛਾ।
ਹਾਂ।
ਤੇ ਕੀ ਕਹਿੰਦੇ?
ਕਹਿੰਦੇ ਵੀ ਆ ਜਿਓ ਹੋਰ ਘੜੀ ਕੁ ਤੱਕ।
ਅੱਛਾ।
ਤੇ ਕਹਿੰਦੇ ਵੀ ਲਿਆਂਦਾ ਉਹਨਾਂ ਨੂੰ ਇੱਥੇ ਫੜ ਕੇ, ਜਿਨ੍ਹਾਂ ਦੇ ਤੁਸੀਂ ਸੋਨੇ ਦੀ ਦਰਖਾਸਤ ਦਿੱਤੀ ਸੀ।
ਹੂੰ ਹੂੰ।
ਆਂਦੇ ਬੰਦੇ ਨੂੰ ਵੀ ਲਿਆਂਦਾ ਵਾ ਤੇ ਉਹਦੀ ਜਨਾਨੀ ਵੀ ਇੱਥੇ ਹੀ।
ਫਿਰ ਉਹ ਮਗਰ ਤਾਂ ਹੀ ਗਏ, ਉਹਨਾਂ ਆਪ ਕਿਹਾ ਹੋਣਾ।
ਉਹ ਫਿਰ ਆਂਦੇ ਹੋਣੇ ਨਾ ਵੀ ਤੁਸੀਂ ਵੀ ਆ ਜਾਓ ਉੱਥੇ।
ਤੇ ਫਿਰ ਆਪਾਂ ਕਰੀਏ ਤਿਆਰੀ ਹਨਾ?
ਆਹੋ, ਤਿਆਰੀ ਫਿਰ ਕਰਨੀ ਪੈਣੀ ਜਾਣ ਦੀ।
ਆਹੋ। ਉਦਾਂ ਨਾ ਜਦੋਂ ਖੜਨ ਲੱਗੇ ਸੀ ਨਾ ਚਾਚੇ ਨੂੰ, ਤੇ ਗਲੀ 'ਚ ਅਸੀਂ ਵੇਖਣ ਡਏ ਹਾਂ ਉੱਤੋਂ ਹੀ, ਤੇ ਉਹਨਾਂ ਨੂੰ ਡੇ ਕਹਿਣ ਵੀ ਲੈਣ ਦੇਣ ਕਰ ਲੋ ਤੇ ਖਲਾਸੀ ਹੋ ਜੇ।
ਹਾਂ, ਅੱਛਾ।
ਉਹ ਅਗਲਿਆਂ ਧੱਕੇ ਮਾਰ ਕੇ ਮੋਟਰਸਾਈਕਲ ਤੇ ਬਹਾ ਕੇ ਖੜਿਆ।
ਅੱਛਾ। ਨਹੀਂ, ਦਰਖਾਸਤ ਦਿੱਤੀ ਆ, ਇਹ ਕੰਮ ਹੁਣ ਥਾਣੇ ਮੁੱਕਣਾ ਸਾਰਾ, ਏਦਾਂ ਕਿੱਦਾਂ ਮੁੱਕ ਜੂਗਾ?
ਆਹੋ, ਤੇ ਉਹ ਵੀ ਨਾਲ ਖੜਨੇ ਆ ਜਿਹੜਾ ਸਾਡੇ ਕੋਲ ਸਮਾਨ ਇਹਨਾਂ ਦਿੱਤਾ ਵਾ।
ਆਹੋ, ਵੀ ਉਹ ਤਾਂ ਲੈ ਕੇ ਜਾਣਾ ਹੀ ਪੈਣਾ ਵਾ।
ਆਹੋ।
ਉਹਨਾਂ ਕਹਿਣਾ ਵੀ ਆਹ ਇਹਨਾਂ ਦਿੱਤਾ ਜੀ।
ਚਲੋ ਫਿਰ ਲਓ ਫਿਰ ਉਹ ਸਮਾਨ ਤੇ ਚੱਲੀਏ ਫਿਰ।
ਹੈਂ? ਏਦਾਂ ਠੀਕ ਆ, ਮੈਂ ਚੱਪਲ ਪਾਈ, ਜੁੱਤੀ ਮਰਜੀ ਪਾ ਲਈ ਨਾ, ਕੱਪੜੇ ਤਾਂ ਠੀਕ ਹੀ ਆ ਮਾੜੇ ਮੋਟੇ।
ਆਹੋ ਪਾ ਲਓ, ਠੀਕ ਆ ਕੱਪੜੇ ਵੀ।
ਚੱਲ ਨਾਲੇ ਉਹਨਾਂ ਨੂੰ ਦੱਸ ਦਈਏ।
ਚਲੋ। ਮੰਮੀ, ਉਹ ਮੈਂ ਕਿਹਾ ਵੀ ਡੈਡੀ ਆ ਗਏ ਨੇ ਤੇ ਥਾਣੇ ਚੱਲਿਆ, ਫੋਨ ਆ ਗਿਆ ਉਹਨਾਂ ਦਾ।
ਹੁਣ ਇੱਕ ਕੰਮ ਕਰੀ, ਉੱਥੇ ਤੂੰ ਨਾ ਮਾੜੀ ਚੰਗੀ ਕਰੀ, ਡੈਡੀ ਤੇਰਾ ਕਰ ਲੂਗਾ, ਫਿਰ ਵੀ ਉਹਦੀ ਗੱਲ ਨਹੀਂ ਚੁਗਣੀ ਹੈਗੀ।
ਲੈ ਦੱਸ, ਸਾਨੂੰ ਵੀ ਲੋੜ ਆ ਮਾੜੀ ਚੰਗੀ ਕਰਨ ਦੀ? ਜੇ ਮਾੜੀਆਂ ਚੰਗੀਆਂ ਕਰਨੀਆਂ ਤੇ ਫਿਰ ਥਾਣੇ ਕਾਹਦੇ ਲਈ ਜਾਣਾ ਸੀ?
ਦੱਸ।
ਫਿਰ ਇੱਥੇ ਪਹਿਲਾਂ ਇਹਨਾਂ ਨਾਲ ਕਰਦੇ।
ਉਹਦਾ ਹੁਣ ਮੁੰਡਾ ਡਿਆ ਸੀ ਨਾ ਕਰਨ, ਮੈਂ ਤਾਂ ਤੈਨੂੰ ਦੱਸਿਆ ਨਹੀਂ, ਬੜਾ ਫੇਰ ਬੋਲਣ ਡਈ ਸੀ।
ਅੱਛਾ।
ਕਿਤੇ ਉਹ ਤੇ ਮੈਨੂੰ ਮੇਰੇ ਦੁਆਲੇ ਹੋਈ ਜਾਂਦੀ ਸੀ ਮੁਫਤ ਦੀ।
ਹੂੰ।
ਮੈਂ ਸਗੋਂ ਆਖਿਆ, ਮੈਂ ਕਿਹਾ ਸਾਡਾ ਤਾਂ ਘਰ ਲੁੱਟ ਕੇ ਰਹਿ ਲੈ ਗਈ, ਅਜੇ ਵੀ ਔਖੀ ਆ ਸਾਡੇ ਤੇ।
ਤੇ ਇਦਾਂ ਕਰੋ ਹਾਂ, ਉਹ ਜਿਹੜਾ ਸਮਾਨ ਹੈ ਨਾ ਉਹ ਫੜਾ ਤੂੰ ਮੈਨੂੰ।
ਉਹ ਮੈਂ ਰੱਖਿਆ, ਉਹ ਮੈਂ ਫੜਾਉਣੀ, ਇਹਦੇ ਕੋਲ ਨਹੀਂ ਹੁੰਦਾ।
ਜਾਓ ਤੁਸੀਂ ਲਿਆਓ।
ਪਿੰਦਰ, ਉੱਥੇ ਮੈਨੂੰ ਵੀ ਲੈ ਜਾਓ ਹਾਂ ਨਾਲ।
ਨਵਦੀਪ, ਤੂੰ ਕੀ ਕਰਨ ਜਾਣਾ ਦੱਸ? ਜਨਾਨੀਆਂ ਥਾਣੇ ਜਾਂਦੀਆਂ ਚੰਗੀਆਂ ਨਹੀਂ ਲੱਗਦੀਆਂ।
ਮੇਰੀ ਭੂਆ ਚਲਾਕ ਬੜੀ, ਉਹਨੇ ਤੁਹਾਨੂੰ ਉੱਥੇ ਵਾਰੇ ਨਹੀਂ ਆਉਣ ਦੇਣਾ।
ਆਹ ਚਲਾਕ ਬੜੀ ਏ, ਵੇਖੀ ਹਾਂ ਉੱਥੇ ਬੰਦਾ ਗਈ ਇਹੋ ਜਿਹੀ, ਇੱਥੇ ਬੋਲਦੀ ਨਹੀਂ।
ਪਤਾ ਨਹੀਂ ਨਖੱਤੀ ਨੇ ਕੀ ਪਿੱਤਲ ਪੁੱਤਲ ਇਕੱਠਾ ਕਰਕੇ ਤੇ ਸਾਰਾ ਸਾਨੂੰ ਦੇ ਛੱਡਿਆ। ਕੋਈ ਗੱਲ ਨਹੀਂ, ਤੇਰੇ ਅੱਗੇ ਹੀ ਆਉਣੀਆਂ ਨੇ, ਸੌਖੀ ਤੂੰ ਵੀ ਨਹੀਂ ਹੁਣ ਰਹਿੰਦੀ। ਜੇ ਸਾਡੀ ਸਾਨੂੰ ਤੰਗੀ ਦਿੱਤੀ ਹੈ ਨਾ, ਭੁਗਤੇਂਗੀ ਹੁਣ ਤੂੰ ਵੀ।
ਚਲਾਕ ਦਾ ਤੇ ਹੁਣ ਪਤਾ ਲੱਗਣਾ ਨਾ, ਉੱਥੇ ਜਾ ਕੇ ਵੱਡਿਆਂ ਵੱਡਿਆਂ ਦੀ ਬੋਲਤੀ ਬੰਦ ਹੋ ਜਾਂਦੀ ਏ।
ਪਿੰਦਰ, ਉਹਨੇ ਤੁਹਾਡੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ, ਵੇਖਿਓ ਹਾਂ।
ਲੈ ਪੁੱਤ।
ਉਹ ਤੂੰ ਫਿਕਰ ਨਾ ਕਰ, ਤੇ ਅਸੀਂ ਚੱਲੇ ਆ, ਠੀਕ ਆ? ਗੇਟ ਬੰਦ ਕਰ ਲਿਓ।
ਕੋਈ ਨਹੀਂ, ਗੇਟ ਅਸੀਂ ਬੰਦ ਕਰ ਲੈਂਦੇ ਆ, ਤੇ ਐਵੇਂ ਕੋਈ ਵੱਧ ਘੱਟ ਨਾ ਕਰਿਓ।
ਹੂੰ। ਲੈ ਦੱਸ, ਵੱਧ ਘੱਟ ਕਾਹਦੇ ਲਈ ਕਰਨੀ ਆ ਆਪਾਂ? ਆਖਣ ਡਈ ਮੈਨੂੰ ਲੈ ਜਾਓ ਨਾਲ ਉੱਥੇ।
ਨਹੀਂ ਨਹੀਂ ਪੁੱਤ, ਨੂੰਹਾਂ ਜਾਂਦੀਆਂ ਚੰਗੀਆਂ ਲੱਗਦੀਆਂ।
ਉਹ ਮੈਂ ਕਿਹਾ ਜਨਾਨੀਆਂ ਥਾਣੇ ਨਹੀਂ ਜਾਂਦੀਆਂ ਚੰਗੀਆਂ ਲੱਗਦੀਆਂ, ਭਾਵੇਂ ਸੱਚੀਆਂ ਹੀ ਹੋਣ। ਹੁਣ ਉਹ ਗਈ ਹੈ ਤੇ ਕਿੱਡੀ ਕੁ ਉਹਦੀ ਇੱਜ਼ਤ ਬਣਨੀ ਹੈ, ਇਹ ਵੀ ਤੇ ਹਿਸਾਬ ਲਾ ਲਾ।
ਆਹੋ, ਇਹ ਇਹ ਤੇ ਗੱਲ ਠੀਕ।
ਜੇ ਕੰਮ ਚੰਗੇ ਕੀਤੇ ਹੁੰਦੇ ਤੇ ਕੱਲ ਨੂੰ ਇੱਥੋਂ ਤੱਕ ਕੰਮ ਪਹੁੰਚਦਾ? ਚਲੋ ਫਿਰ ਠੀਕ ਆ।
ਉਦਾਂ ਨਾ ਇਹਨੇ ਸਾਨੂੰ ਦੁਖੀ ਬਹੁਤ ਜ਼ਿਆਦਾ ਕੀਤਾ। ਜੇ ਸੋਚੀਏ ਤੇ ਸਾਡੀ ਕਿਹੜੀ ਨਹੀਂ ਬੇਇੱਜ਼ਤੀ ਹੈ, ਤੇ ਸ਼ਰੀਕੇ ਚੋਂ ਹੀ ਆ ਨਾ।
ਹੋਰ ਮੰਮੀ, ਕਿਸੇ ਨੇ ਕਹਿਣਾ ਤੇ ਸਾਡੇ ਹੀ ਹੈ ਨਾ ਵੀ ਇਹਨਾਂ ਦੇ ਨੇ, ਤੇ ਹੁਣ ਉਹਨਾਂ ਕਰਕੇ ਇਹਨਾਂ ਨੂੰ ਵੀ ਥਾਣੇ ਜਾਣਾ ਪੈਣ ਡਿਆ ਵਾ।
ਪਰ ਕੰਮ ਤੇ ਨਹੀਂ ਨਾ ਆਪਣਿਆਂ ਵਾਲੇ ਕੀਤੇ, ਕੰਮ ਤੇ ਕੀਤੇ ਬੜੇ ਦੁਸ਼ਮਣਾਂ ਵਾਲੇ। ਚੱਲ ਕੋਈ ਨਹੀਂ, ਤੂੰ ਆਪਣੇ ਪੇਕੇ ਫੋਨ ਲਾ ਕੇ ਨਾ ਦੱਸੀ। ਜਦੋਂ ਉਹਨਾਂ ਨੂੰ ਪਤਾ ਲੱਗ ਜਾਏਗਾ ਨਾ, ਆਪੇ ਇਹਨੂੰ ਵੀ ਪੁੱਛ ਲੈਣਗੇ।
ਕੋਈ ਨਹੀਂ, ਠੀਕ।
ਇੱਧਰ ਆ ਗਿਆ ਆ, ਫੜ ਯਾਰ ਮੋਟਰਸਾਈਕਲ ਚਲਾ।
ਆਹ ਫੜੋ ਫਿਰ ਤੁਸੀਂ, ਧਿਆਨ ਨਾਲ ਪਾ ਲਿਓ, ਡੇਗ ਡੂਗ ਨਾ ਲਿਓ ਕਿਤੇ।
ਉਹ ਇਹ ਕਿਹੜਾ ਅਸਲੀ ਆ ਡਿੱਗ ਜੂਗਾ ਤੇ।
ਉੱਪਰ ਡੈਡੀ ਫੇਰ ਵੀ ਸਬੂਤ ਤੇ ਹੈਗਾ ਨਾ।
ਆਹੋ, ਇਹ ਤਾਂ ਗੱਲ ਹੈ।
ਖਾ ਖਾਵਾਂਗੇ ਤੇ ਫੇਰ ਹੀ ਦੂਜਾ ਮਿਲਣਾ, ਜੇ ਆਹ ਨਾ ਵਿਖਾਇਆ ਤੇ ਉਹਨਾਂ ਤੇ ਮੁੱਕਰ ਜਾਣਾ ਵਾ।
ਚੱਲ ਨਹੀਂ ਡਿੱਗਦਾ, ਸਵਾਦ ਲਿਆ ਜੇਬ 'ਚ। ਮੈਂ ਬੂਹਾ ਖੋਲਣਾ ਲਿਆ। ਚੱਲ।
ਯਾਰ ਕਵਾਂ ਕਿਹਨੂੰ ਹੁਣ, ਮੈਂਬਰ ਵੀ ਨਹੀਂ ਨਾਲ ਤੁਰਿਆ ਹੁਣ ਤੇ। ਐਦਾਂ ਕਰਦਾ, ਸਰਪੰਚ ਦੇ ਡੇਰੇ ਜਾਣਾ ਵਾ, ਹੋ ਸਕਦਾ ਨਾਲ ਤੁਰ ਪਏ। ਹੁਣ ਕਰਾਂ ਕੀ, ਤਮਾਸ਼ਾ ਤੇ ਮੇਰਾ ਲੱਗ ਗਿਆ ਪਤਾ ਤੇ ਸਾਰਿਆਂ ਨੂੰ। ਵੇਲਾ ਮਾੜੇ ਕੰਮ ਦਾ ਮਾੜਾ ਨਤੀਜਾ ਵਾ। ਜੇ ਚੰਗਾ ਕੀਤਾ ਹੁੰਦਾ ਨਾ, ਇਹਨਾਂ ਨੇ ਵੀ ਨਾਲ ਤੁਰਨਾ ਸੀ ਤੇ ਮੇਰੇ ਚਾਚੇ ਤਾਇਆਂ ਨੇ ਵੀ ਮੇਰੇ ਨਾਲ ਤੁਰਨਾ ਸੀ। ਇਹਨਾਂ ਨੇ ਤਾਂ ਬੇੜਾ ਹੀ ਗਰਕ ਕਰਤਾ ਮੇਰੇ ਮਾਪਿਆਂ ਨੇ ਮੇਰਾ ਰੱਖ ਕੇ। ਚੱਲ ਯਾਰ, ਮੋਟਰਸਾਈਕਲ ਲੈ ਕੇ ਜਾ ਕੇ ਆਉਂਦਾ।
ਪਰਮ, ਕਿੱਧਰ ਚੱਲੇ ਆ ਤੁਸੀਂ?
ਹਾਂਜੀ ਯਾਰ, ਸਰਪੰਚ ਵੱਲ ਚੱਲੇ ਆ, ਹੋਰ ਕੀ ਆ, ਜਾਣਾ ਤੇ ਪੈਣਾ ਹੀ ਆ ਮੈਨੂੰ।
ਤੇ ਦੋ ਦਿਨ ਹੁਣ ਰਹਿਣ ਦੋ ਉਹਨਾਂ ਨੂੰ ਉੱਥੇ, ਨਾਲੇ ਅਕਲ ਟਿਕਾਣੇ ਆ ਜੂਗੀ, ਕੁਛ ਨਹੀਂ ਹੁੰਦਾ।
ਤੁਸੀਂ ਵੀ ਬਹਿ ਜਾਓ ਸਬਰ ਕਰਕੇ, ਕੋਈ ਗੱਲ ਨਹੀਂ, ਦੋ ਦਿਨ ਰਹਿਣ ਦੋ ਉੱਥੇ, ਖਾਣ ਦੋ ਰੋਟੀਆਂ ਜੇਲ੍ਹ ਦੀਆਂ। ਜਿੱਦਾਂ ਦੇ ਕੰਮ ਕੀਤੇ ਆ ਨਾ, ਉਦਾਂ ਦਾ ਹੁਣ ਸਜ਼ਾ ਵੀ ਤੇ ਮਿਲਣੀ ਆ। ਜੇ ਅੱਜ ਹੀ ਲੈ ਆਂਦਾ ਨਾ ਉਹਨਾਂ ਨੂੰ ਇੱਥੇ, ਤਾਂ ਉਹਨਾਂ ਨੇ ਫੇਰ ਉਹੀ ਕੰਮ ਸ਼ੁਰੂ ਕਰ ਲੈਣੇ ਆ ਕੇ।
ਉਹ ਯਾਰ ਮੇਰਾ ਮਾਂ ਉਹ ਦੋ ਤਿੰਨ ਦਿਨ ਤੇ ਉਦਾਂ ਵੀ ਉਹਨਾਂ ਨੂੰ ਲੱਗ ਜਾਣੇ ਆ। ਮੇਰਾ ਮਾਂ ਪਿਓ ਕੋ ਬੰਦਾ ਤੇ ਲੈ ਕੇ ਜਾਵਾਂ ਉੱਥੇ। ਮੈਂਬਰਾਂ ਨੇ ਤੇ ਜਵਾਬ ਦੇ ਦਿੱਤਾ ਵਾ, ਸਰਪੰਚ ਨੂੰ ਨਾਲ ਨਾਲ ਲੈ ਕੇ ਤੁਰਦਾ ਵਾ।
ਤੇ ਜਵਾਬ ਤਾਂ ਦੇਣਾ ਹੀ ਆ ਸਾਰਿਆਂ ਨੇ, ਜਿੱਦਾਂ ਦੀਆਂ ਇਹਦੀਆਂ ਕਰਤੂਤਾਂ ਸਾਰੇ ਪਿੰਡ ਨੂੰ ਪਤਾ ਹੀ ਆ ਕੀ ਕਰਦੀ ਫਿਰਦੀ ਆ। ਕਿਸੇ ਨੇ ਨੀ ਨਾਲ ਤੁਰਨਾ ਹੈਗਾ, ਵੇਖ ਲਓ ਹੁਣ ਜਿਹੜਾ ਜਾਂਦਾ ਨਾਲ।
ਉਹ ਕੋਈ ਗੱਲ ਨਹੀਂ, ਤੂੰ ਸਬਰ ਕਰ, ਮੈਂ ਆਉਣਾ ਵਾ। ਨਾਲੇ ਮੇਰਾ ਮਾਂ ਪਿਓ ਵਾ, ਠੀਕ ਆ, ਉਹ ਕੀ ਸੋਚਣਗੇ ਕਿ ਕੋਈ ਆਇਆ ਨਹੀਂ ਪਿੱਛੇ ਮੇਰੇ।
ਆ ਗਏ ਆ?
ਜਾ ਯਾਰ ਪਾਣੀ ਲਿਆ ਘੁੱਟ, ਮੈਂ ਤੇ ਖਾ ਪੀ ਗਿਆ ਫਿਰ ਫਿਰ ਕੇ।
ਲਿਆਉਣੀ ਮੈਂ ਹੁਣੇ ਲਿਆ ਦਿੰਦੀ। ਆ ਲਓ।
ਵਧੀਆ
ਤੇ ਕੀ ਬਣਿਆ?
ਯਾਰ ਬਾਨਾ ਗਈ ਆ, ਸਰਪੰਚ ਦੇ ਘਰੋਂ ਪਤਾ ਲੱਗਾ ਕਿ ਗਿਆ ਵਾ ਕਿਤੇ ਉਹ।
ਹਾਂ,
ਹਾਂ ਕੀ ਹੁਣ ਤੁਰਦਾ ਹੀ ਨੀ ਨਾਲ ਕੋਈ ਵੀ ਮੇਰੇ, ਮੈਂ ਕੀ ਕਰਾਂ ਇਕੱਲਾ, ਕਿੱਧਰ ਕਿੱਧਰ ਜਾਵਾਂ ਹੁਣ?
ਪਰ ਅੰਮੀ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਹੈਗੇ ਤਾਂ ਤੁਹਾਡੇ ਮਾਂ ਪਿਓ ਆ, ਪਰ ਜਿੱਦਾਂ ਦੇ ਉਹਨਾਂ ਨੇ ਕੰਮ ਕੀਤੇ ਆ ਨਾ, ਕਿਸੇ ਨੇ ਨਹੀਂ ਤੁਰਨਾ ਹੈਗਾ ਤੁਹਾਡੇ ਨਾਲ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ।
ਪਰ ਮੈਂ ਕੀ ਕਰਾਂ, ਮੈਨੂੰ ਸਬਰ ਨਹੀਂ ਆਉਣ ਡਿਆ, ਮੈਨੂੰ ਟਿਕਾ ਨਹੀਂ ਆਉਣ ਡਿਆ ਘਰ, ਮੈਂ ਕੀ ਕਰਾਂ ਦੱਸ? ਹੁਣ ਪਿੱਛੇ ਜਾਊਂਗਾ ਕੋਈ ਨਾ ਕੋਈ ਖਬਰ ਸੁਰ ਪਤਾ ਲੱਗੂਗੀ ਫੇਰ ਹੀ ਆ।
ਮੇਰੀ ਗੱਲ ਸੁਣੋ, ਕਿ ਰਿਸ਼ਤੇਦਾਰ ਨੂੰ ਲੈ ਜਾਣਾ ਸੀ ਨਾਲ?
ਹੂੰ ਯਾਰ ਰਿਸ਼ਤੇਦਾਰਾਂ ਨੂੰ ਕੀ ਦੱਸੂਗਾ ਇਹਨਾਂ ਦੀ ਕਰਤੂਤ ਕਿ ਇਹਨਾਂ ਨੇ ਆਹ ਕੰਮ ਕੀਤਾ ਵਾ, ਫੇਰ ਕੀ ਨੱਕ ਬੋਲ ਰਹਿ ਜਾਣੀ ਮੇਰੀ।
ਨਹੀਂ, ਉਹਨਾਂ ਨੂੰ ਲੈ ਜਾਣਾ ਸੀ ਨਾ ਨਾਨਕਿਆਂ ਨੂੰ, ਜਿਨ੍ਹਾਂ ਨੂੰ ਮੰਮੀ ਵੀਹ ਵੀਹ ਹਜ਼ਾਰ ਰੁਪਇਆ ਦੇਣ ਡਈ ਸੀਗੀ, ਉਹਨਾਂ ਨੂੰ ਕਹਿਣਾ ਵੀ ਹੁਣ ਤੁਰੋ ਨਾਲ।
ਕੋਈ ਤੁਰਦਾ ਵਾ ਨਾਲ? ਉਹ ਪੈਸੇ ਲੈ ਕੇ ਅਗਲੇ ਸਾਈਡ ਤੇ ਹੋ ਗਏ। ਨਾਲ ਜੇ ਤੁਰਨ ਵਾਲੇ ਹੁੰਦੇ ਤੇ ਘਰ ਆਣ ਕੇ ਬੈਠੇ ਹੁੰਦੇ ਮੇਰੇ ਇਸ ਵੇਲੇ ਨੂੰ। ਕੀ ਗੱਲ ਉਹਨਾਂ ਨੂੰ ਪਤਾ ਨਾ ਲੱਗਾ ਹੋਊਗਾ ਸਭ?
ਸਾਰਿਆਂ ਨੂੰ ਪਤਾ ਵਾ ਜਿਹੜੇ ਕੰਮ ਕਰਦੀ ਫਿਰਦੀ ਹੈ ਨਾ, ਸਾਰਿਆਂ ਨੂੰ ਪਤਾ ਵਾ। ਨਾਲੇ ਕਿਹਦੇ ਨਾਲ ਬਣਦੀ ਇਹਦੀ? ਕਿਸੇ ਰਿਸ਼ਤੇਦਾਰ ਨਾਲ ਤਾਂ ਬਣਦੀ ਨਹੀਂ ਹੈਗੀ, ਸਾਰਿਆਂ ਨਾਲ ਤਾਂ ਲੜ ਕੇ ਆਉਂਦੀ ਆ ਉੱਥੇ, ਤੇ ਤੁਰਨਾ ਵੀ ਕਹਿੰਦੇ ਆ ਨਾਲੇ।
ਮੈਂ ਮੈਂ ਹੁਣ ਫੇਰ ਇਕੱਲਾ ਕੀ ਕਰਾਂ ਦੱਸ?
ਹੈਂ, ਮੰਮੀ ਹੁਣੀ ਪਰਮ ਉਹ ਤਾਂ ਆ ਵੀ ਗਏ ਆ। ਇਹ ਕਿੱਧਰੋਂ ਆ ਗਏ ਆ?
ਹੈਂ ਮੰਮੀ ਹੁਣੀ ਆ ਗਏ ਆ?